ਅੱਜ ਦਿਨ ਦੀ ਸ਼ੁਰੂਆਤ ਆਪਣੀ ਆਪਣੇ ਪਸ਼ੂ ਵਿਭਾਗ ਵੱਲੋਂ ਹੋਈ। ਇਹ ਤੁਸੀਂ ਹਿਸਾਬ ਲਾ ਲਓ ਵੀ ਆਪਣੇ ਮਹਾਰਾਜ ਦੀ ਕਿਰਪਾ, ਜਿੰਨੇ ਡੰਗਰ ਆ ਇਹਨਾਂ ਦਾ ਦੁੱਧ ਪਾਣੀ ਆਪਣਾ ਘਰੇ ਹੀ ਵਰਤਿਆ ਜਾਂਦਾ, ਕਿਉਂਕਿ ਥਾਂ ਥਾਈਂ ਚਾਹ ਪਾਣੀ ਜਾਣਾ। ਇੱਧਰ ਆਪਣੇ ਸਾਰੇ ਜਿਹੜੇ ਮਿਲਦੇ ਡੰਗਰ ਦੋਵਾਂ ਸਾਈਡਾਂ ਦੇ, ਜਿਹੜੇ ਦੂਜੇ ਡੰਗਰ ਉਹ ਪਰਲੀ ਸਾਈਡ ਤੇ ਆ। ਆਹ ਵੇਖੋ, ਵਾਹਿਗੁਰੂ ਦੀ ਕਿਰਪਾ ਨਾਲ ਚਾਲੀ ਡੰਗਰ ਹੈਗੇ ਆ ਤੇ ਕੋਈ ਨਵੇਂ ਪੁਰਾਣੇ ਹੁੰਦੇ ਰਹਿੰਦੇ ਆ। ਕੱਟੀਆਂ ਵੱਛੀਆਂ ਉਧਰ ਲੱਗੀ। ਘਰੇ ਲੋਹ ਵਾਸਤੇ ਬਾਲਣ ਮੁੱਕ ਗਿਆ ਸੀ, ਗੱਫਾ ਪਾਣੀ ਲਾਉਣ ਵਾਲਾ, ਹੁਣ ਬਾਲਣ ਲੈਣ ਆਏ ਪਹਿਲਾਂ। ਤੇ ਇੱਧਰ ਵੇਖ ਲਓ ਵੀ ਫੱਟੀ ਦਾ ਵੇਖ ਲਓ ਤੁਸੀਂ ਵੀ ਕਿਹੜੇ ਹਿਸਾਬ ਨਾਲ ਵਿੰਗੀ ਕੀਤੀ ਆ, ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ। ਇੱਧਰ ਵੇਖ ਲਓ ਤੇ ਫੱਟੀ ਵੀ ਕਿੱਡੀ ਵਧੀਆ ਲੋਹੇ ਦੀ ਬਣੀ ਆ, ਟੁੱਟੀ ਨਹੀਂ, ਵਿੰਗ ਭਲਾ ਚਾਰ ਪੈ ਗਏ ਆ। ਦੇਖੋ, ਅੱਜ ਹੁਣ ਆਪਣਾ ਮਸ਼ੀਨ ਦਾ ਕੰਮ ਹੋ ਗਿਆ ਖਤਮ ਅੱਜ, ਤੇ ਹੁਣ ਆਪਾਂ ਮਸ਼ੀਨ ਦੀ ਐ ਖੋਲ ਕੇ ਸਾਰਾ ਕੁਝ ਬੈੱਡ ਬੁੱਡ ਕੱਢ ਕੇ ਬਾਹਰ ਇਹਨੂੰ ਧੋਵਾਂਗੇ। ਤੇ ਕੰਮ ਝੋਨੇ ਦਾ ਵੀ ਨਿਬੜ ਗਿਆ, ਤੇ ਹੁਣ ਸਾਰੇ ਫਾਰਮ ਦੀ ਇੱਕ ਵਾਰ ਸਫਾਈ ਕਰਾਵਾਂਗੇ ਬੰਦਿਆਂ ਤੋਂ। ਅਜੇ ਥੋੜਾ ਜਿਹਾ ਕੰਮ ਇਦਾਂ ਖਾਦ ਖੂਦ ਪੈਣ ਵਾਲੀ ਆ, ਕੱਖ ਕੱਢਣ ਵਾਲਾ, ਤੇ ਇੱਕ ਬੰਦੇ ਦੀ ਡਿਊਟੀ ਲਾਉਣੇ ਅੱਜ। ਸਾਰੇ ਟਰੈਕਟਰ ਟਰੂਕਟਰ ਧੋ ਕੇ ਆ ਮਸ਼ੀਨ ਨੂੰ ਕੱਲ੍ਹ ਦੇ ਲੱਗੇ ਆ। ਇਹਨੂੰ ਬੈੱਡ ਬੁੱਡ ਕੱਢ ਕੇ, ਮੱਕੀ ਦਾ ਵਿੱਚ ਨਾ ਬਰੂਦਾ ਜਿਹਾ ਬੜਾ ਅੜਿਆ ਹੁੰਦਾ, ਇਹ ਬਹੁਤ ਧਿਆਨ ਨਾਲ ਧੋਣੀ ਪੈਣੀ, ਨਹੀਂ ਤੇ ਗਲ ਜਾਣੀ ਆ। ਸਾਰੀ ਦਿਹਾੜੀ ਇਹਨੇ ਖਾਣੀ ਅੱਜ। ਇਧਰ ਉਹ ਫਾਰਮ ਤੇ ਵੀ ਕਿੰਨਾ ਗੰਦ ਪਿਆ। ਹੁਣ ਸਾਰੀ ਇੱਕ ਵਾਰ ਲੱਗਾਂਗੇ ਟੋਟਲੀ ਜਿਤਨਾ ਵੀ ਸਾਰਾ ਸਾਫ਼ ਕਰਾਂਗੇ ਇਹਨੂੰ ਫਾਰਮ ਨੂੰ ਐ ਪੂਰੀ ਤਸੱਲੀ ਨਾਲ। ਤੇ ਝੋਨੇ ਦੀ ਗਰੋਥ ਬਹੁਤ ਵਧੀਆ। ਉੱਪਰਲੀ ਸਾਈਡ ਆਪਣਾ ਜਿਮ ਵਾ, ਹੁਣ ਜਿਮ ਛੁੱਟੇ ਨੂੰ ਵੀ ਸਾਲ ਹੋ ਗਿਆ, ਕਰਦੇ ਤਿਆਰੀ। ਆ ਆਪਣਾ ਵੇਖੋ ਭਾਜੀ, ਘਰੇ ਇੱਥੇ ਬੈਠਾ ਕਰੋ ਫਾਰਮ ਤੇ, ਆਪਾਂ ਤੁਸੀਂ ਅਵਾਰਾ ਹੋਏ ਪਏ ਆ, ਕਦੀ ਕਿਸੇ ਬੰਨੇ ਨਿਕਲ ਜਾਂਦੇ, ਕਦੀ ਕਿਸੇ ਬੰਨੇ। ਆ ਵੇਲੋ ਤੁਹਾਨੂੰ ਨਮਸਕਾਰ ਕਰਨ ਡਿਆ ਏ। ਇੱਕ ਸੌ ਇਕੱਤੀ ਝੋਨਾ। ਆ ਵੇਖੋ ਹੁਣ ਬਈਆਂ ਦਾ ਹਾਲ ਤੁਹਾਨੂੰ ਦਿਖਾਵਾਂ। ਇੱਧਰ ਦੇਖੋ, ਬੂਹੇ ਤੇ ਅਗਾੜੀ ਰੂੜੀ ਲਾਤੀ। ਅਸੀਂ ਸਫਾਈ ਕਰਾਉਂਦੇ ਰਹਿੰਦੇ ਤੇ ਇਹ ਕੰਜਰ ਰੂੜੀਆਂ ਲਾਉਂਦੇ ਰਹਿੰਦੇ। ਇੱਥੇ ਲੱਗਿਆ ਇੱਕ ਸੌ ਇਕੱਤੀ। ਆਵੇ ਜਵਾਕਾਂ ਨੇ ਸਾਡੇ ਜਵਾਕਾਂ ਨੇ ਆਪਦੇ ਖੱਤੇ ਬਣਾਏ ਆ, ਉਧਰਲੇ ਬੰਨੇ ਸ਼ੈੱਡ ਪਾਇਆ ਵਾ, ਪੂਰਾ ਬਣਾ ਕੇ ਝੋਨਾ ਲਾਇਆ। ਇੱਕ ਸੌ ਇਕੱਤੀ ਦੀ ਗਰੋਥ ਜਿਹੜੀ ਆ ਬਹੁਤ ਵਧੀਆ ਵਾ। ਇੱਕ ਸੌ ਇਕੱਤੀ ਤੋਂ ਰੰਗ ਖੱਟਾ ਜਿਹਾ ਨਹੀਂ ਦਿਖਾਉਂਦਾ, ਫੁੱਲ ਜਿਹਾ ਬਣਾ ਕੇ ਰੱਖਦਾ ਵਾ ਝੋਨਾ ਦਾ। ਇਹਨੂੰ ਅਜੇ ਇੱਕ ਖਾਦ ਪਈ ਆ ਤੇ ਰੇਤਲੇ ਕੋਰੇ ਰੇਤਲੇ ਥਾਂ ਵਾ। ਇਹਦਾ ਨਾਮ ਆ ਕਮਲਾ। ਓਏ ਕਮਲੇ, ਕਮਲੇ ਰਿਓ। ਸਪੇਅਰ ਪਾਰਟ ਵਾਲਾ ਰੂਮ ਆ ਤੇ ਵੇਖ ਲਓ ਵੀ ਹੁਣ ਸੀਜ਼ਨ ਦੇ ਵਿੱਚ ਬੰਦਿਆਂ ਨੇ ਇਹਦੀ ਕੀ ਹਾਲਤ ਕਰਤੀ। ਲੱਗਦਾ ਇਹ ਤੋਂ ਕੋਈ ਚੀਜ਼ ਲੱਭ ਜੂਗੀ। ਹੁਣ ਕਿਸੇ ਦਿਨ ਪੂਰੇ ਦੋ ਤਿੰਨ ਦਿਨ ਲੱਗਣੇ ਆ ਇਹਦੀ ਸਫਾਈ ਕਰਨ ਨੂੰ ਸਾਰੇ ਦੀ। ਕੀ ਹਾਲਤ, ਬਾਹਰ ਤੱਕ ਗੰਦ ਪਾਇਆ ਹੋਇਆ ਬਾਹਰ ਤੱਕ। ਆ ਬਈਆਂ ਨੂੰ ਕਮਰੇ ਦਿੱਤੇ ਆ। ਅਸਲ ਨਾ ਹੁਣ ਗਾਂਹ ਨੂੰ ਜਿਹੜੇ ਬਈਆਂ ਦੇ ਕੁਆਟਰ ਜਿਹੜੇ ਬਾਹਰ ਪਾਉਣੇ, ਸ਼ੈੱਡ ਦੇ ਵਿੱਚ ਨਹੀਂ, ਬਹੁਤ ਜਖਣਾ ਲਾਉਂਦੇ ਬਹੁਤ ਜ਼ਿਆਦੀ। ਇੱਧਰ ਦੇਖੋ, ਇੱਥੇ ਬੂਹੇ ਅਗਾੜੀ ਵੀ ਰੂੜੀ ਠੋਕਤੀ। ਪਤਾ ਨਹੀਂ ਕੀ ਚੱਕਰ ਆ ਯਾਰ, ਬੜਾ ਆਖੀਦਾ ਪਰ ਨਹੀਂ ਆਖੇ ਨਹੀਂ ਲੱਗਦੇ। ਹਾਂ ਵੇਖੋ ਆਪਣੇ ਅੰਜੀਰ ਵੀ ਕਿੱਡੇ ਸੋਹਣੇ ਅੰਜੀਰ ਲੱਗ ਗਏ। ਇਧਰ ਸਾਰਾ ਬੂਟਾ ਭਰਿਆ ਹੋਇਆ ਅੰਜੀਰਾਂ ਦਾ, ਘਰ ਦੇ ਅੰਜੀਰ। ਤੁਹਾਨੂੰ ਅੱਗੇ ਜ਼ਿਆਦਾ ਆਪਾਂ ਸਾਰੇ ਫਰੂਟ ਲਾਏ ਆ। ਅਮਰੂਦ ਵੇਖੋ ਕਿੰਨੇ ਲੱਗੇ ਹੁਣ। ਜੀਪ ਦਾ ਸੈਲਫ ਹੋ ਗਿਆ ਖਰਾਬ, ਬਾਹਲੇ ਕਸੂਤੇ ਥਾਂ ਦਿੰਦੇ ਪਏ ਆ। ਨਾ ਹੱਥ ਪਵੇ ਨਾ ਹੋਰ। ਇੱਕ ਗਰਮੀ ਬੜੀ ਆ। ਸਟੀਅਰਿੰਗ ਦਾ ਤੇਲ ਪਾਇਆ, ਥੱਲੇ ਵਿਚਾਰਾ ਵੜ ਕੇ ਖੋਲ੍ਹਣ ਦਾ, ਉੱਤੋਂ ਤੇ ਖੁੱਲ੍ਹਦਾ ਹੀ ਨਹੀਂ। ਚਲੋ ਚੱਲੇ ਮਿੱਤਵਾ, ਚਲੋ ਚੱਲੇ ਆਪਣੇ ਸ਼ੈੱਡ ਕੀ ਓਰ। ਹੁਣ ਅਸੀਂ ਤੁਰੇ ਜਾਂਦੇ ਪਾਰ ਨੂੰ, ਜਾ ਕੇ ਸੌ ਬੋਰਾ ਖਾਦ ਦਾ ਤੇ ਟਰੈਕਟਰ ਦੇ ਨਾਲ ਪੰਪ ਸਪਰੇਅ ਵਾਲਾ ਪਾਰ ਲੰਘਾਉਣੇ ਆ। ਤੁਹਾਨੂੰ ਵੀਡੀਓ ਦਿਖਾਵਾਂਗੇ ਤੇ ਫੇਰ ਕਰਾਂਗੇ ਤੁਹਾਡੇ ਨਾਲ ਫੇਰ ਜੋ ਗੱਲਾਂ ਦੇ ਵਾਰਲਾਪਤਾ। ਹੋਰ ਸਭ ਠੀਕ ਠਾਕ ਆ।
ਦਰਿਆ ਬਹੁਤ ਜ਼ਿਆਦਾ ਚੜ੍ਹਾਈ 'ਚ ਆ, ਕੰਢਿਆਂ ਤੋਂ ਬਾਹਰ ਆ ਗਿਆ ਅੱਜ ਦਰਿਆ। ਇੰਨਾ ਕਦੀ ਨਹੀਂ ਚੜਿਆ ਉਦਣ ਦਾ। ਇਹਨੂੰ ਹੁਣ ਪਤਾ ਲੱਗੀ ਜਾਂਦਾ ਵੀ ਝੋਨੇ ਲੱਗ ਚੱਲੇ ਸਾਰੇ ਮੰਡ 'ਚ, ਕੋਈ ਬੰਦਾ ਰਹਿ ਨਹੀਂ ਗਿਆ ਝੋਨਾ ਲਾਉਣ ਵਾਲਾ ਵੀ ਜਿਹਨੂੰ ਗੁੜ ਦੇਣਾ। ਹੁਣ ਲੱਦ ਲਿਆ ਮੁੰਡਿਆਂ ਨੇ ਸੌ ਬੋਰਾ ਖਾਦ ਦਾ। ਟਰੈਕਟਰ ਨਾਲ ਬੇੜਾ ਭਾਜੀ ਪਹਿਲਾਂ ਤਾਰ ਲੋ, ਜੋ ਉਹਨੂੰ ਫੋਨ ਲਾ ਏ। ਕਰ ਲਿਆ ਸ਼ਿਪ ਆਪਾਂ ਲੋਡ, ਹੁਣ ਉਹਦਾ ਨਜ਼ਾਰੇ ਲੈਂਦਾ ਇਹਨੂੰ। ਇੱਕ ਘੁਰੀ ਨਾਲ ਬੜਾ ਵੇਖ ਕਿੰਨਾ ਜ਼ੋਰ ਆਉਣ ਡਿਆ ਰੱਸੇ ਨੂੰ ਓਏ।
ਕਿੰਨਾ ਰੱਸਾ ਖਿੱਚ ਕੇ ਥੱਲੇ ਲੈ ਜਾਣਾ ਉਧਰ।
ਹੁਣ ਇਹਨੇ ਲੰਮਾ ਹੋ ਜਾਣਾ, ਇਹਨੇ ਪਾਣੀ 'ਚ ਵੱਜਣ ਡਿਆ ਪੈਣਾ ਯਾਰ।
ਇਹ ਉਹ ਫੇਰ ਕਿੱਥੇ ਰਹਿ ਗਿਆ?
ਲੈ ਗਈ ਡੰਡ ਤੇ, ਹੋ ਗਿਆ ਕੰਮ ਖਰਾਬ ਹੁਣ। ਫੇਰ ਕੱਸਣਾ ਪਊ, ਨਹੀਂ ਤੇ ਫਚਕ ਫਚਕ ਵੱਜੀ ਜਾਣਾ ਇਹਨੇ ਫੇਰ। ਹੁਣ ਨਹੀਂ ਤੇ ਬੇੜਾ ਇੱਥੇ ਆ ਜਾਣਾ।
ਇੱਕ ਬੈਠੀ ਨਾ ਲੋਡ ਲੋਡ ਵੀ ਜ਼ਿਆਦਾ ਪੈਂਦਾ ਰੱਸੇ ਦੇ ਜ਼ੋਰ ਤੇ ਜਾਂ ਸਿੱਧਾ ਹੋ ਜਾਣਾ, ਸਿੱਧਾ ਫਿਰ ਰਿੜਦਾ ਵਾ, ਫਿਰਕੀਆਂ ਰਿੜਦੀਆਂ ਹੋਣੀਆਂ।
ਹੂੰ, ਕਦੀ ਗਾਂਹ ਜਾਂਦਾ ਕਦੀ ਪਿਛਾਂਹ ਜਾਂਦਾ। ਜੇ ਹੁਣ ਵੇਖੀ ਪਾਣੀ ਨਾਲ ਲੱਗ ਗਿਆ ਨਾ, ਫੇਰ ਸਮਝ ਲਾ ਲੱਗ ਜਾਣਾ ਇਹਨੇ। ਇਹ
ਉਹ ਪਿੱਛੇ ਰੱਸਾ ਫੜ ਕੇ ਖਿੱਚੀ ਜਾਣਾ ਫਿਰ, ਹਨਾ? ਉਹ ਹੀ ਰੱਸਾ ਫੜ ਕੇ ਖਿੱਚੀ ਜਾਣਾ।
ਬੇੜਾ ਉੱਥੇ ਹੀ ਖਲੋਤਾ ਨਾ, ਬੇੜਾ ਇਹਨੂੰ ਨਹੀਂ ਆਉਂਦਾ ਯਾਰ। ਆ ਗਏ ਉਰਲੇ ਪਾਰ, ਹੁਣ ਇੱਥੇ ਲਾਵਾਂਗੇ।
ਓ ਕਹੀਆਂ ਲਾ ਲਓ ਉੱਤੋਂ ਟਰੈਕਟਰ ਤੋਂ ਓਏ। ਹੁਣ ਅਸੀਂ ਪਰੋਂ ਸਭ ਲੰਘਾ ਕੇ ਸਾਰਾ ਸਮਾਨ ਆਵੇ ਸੁਨੀਲ ਦਾ ਮਾਮਾ। ਤੇ ਹੁਣ ਕਾਹਦੀ ਬਣਾਈ ਸਬਜ਼ੀ ਓਏ? ਆਲੂਆਂ ਦੀ ਸਬਜ਼ੀ ਬਣਾਈ ਆ, ਆਲੂ ਭੁਰਜੀ। ਤੇ ਹੁਣ ਛਕ ਕੇ ਪ੍ਰਸ਼ਾਦੇ।
ਮੈਨੂੰ ਦੇ ਦੇ ਥੋੜੀ ਜਿਹੀ।
ਕਰੇਲੇ ਤੈਨੂੰ ਦੇਣਾ।
ਰੱਖਿਆ ਹੱਥ ਕੇਲੇ ਦੇ ਕੋਲੋਂ, ਸਬਜ਼ੀ ਦੇ ਕੋਲੋਂ ਬਸ ਲੱਭ ਕੇ ਲੈ ਆਇਆ।
ਗੰਡੇ ਗੁੰਡੇ ਚੀਰੇ ਆ, ਹੁਣ ਗੱਫੇ ਛਕ ਕੇ ਤੇ ਲੱਗਦੇ ਕੰਮ ਦੇ। ਕੀ ਅੱਜ ਦੁਪਹਿਰ ਦੇ ਵੱਜੇ ਦੋ ਤੇ ਕੁੱਤੀ ਆਪਣੀ ਬੜੀ ਗਰਮੀ ਮਨਾਉਂਦੀ। ਹੁਣ ਏਸੀ ਵਾਲੇ ਰੂਮ 'ਚ ਆਣ ਕੇ ਬੈਠੀ, ਸੌਣ ਵਾਲੀ ਆ। ਬਾਹਰ ਮੈਂ ਕਿਹਾ ਹੁਣ ਬੱਚੇ ਮਰ ਜਾਣ। ਬੈਠੀ ਰਮਾਨ ਨਾਲ। ਏਸੀ ਚੱਲਣ ਡਿਆ। ਸ਼ਾਮਾਂ ਦਾ ਟਾਈਮ ਹੋ ਗਿਆ। ਹੁਣ ਝੋਨੇ ਨੂੰ ਆਪਾਂ ਗੇੜਾ ਕੱਢਣ ਡਏ ਆ ਵੀ ਕੋਈ ਬਿਮਾਰੀ ਸ਼ਮਾਰੀ, ਕੋਈ ਪੱਤਾ ਲਵੇਟ ਜਾਂ ਕੀੜੀ ਕੂੜੀ। ਅਜੇ ਤਾਂ ਨਹੀਂ ਕੁਛ ਵੀ ਦਿਖਦਾ। ਬਹੁਤ ਸੋਹਣਾ, ਮਹਾਰਾਜ ਦੀ ਕਿਰਪਾ ਵਾ। ਅਸੀਂ ਤੁਹਾਨੂੰ ਦਿਖਾਉਣਾ ਜਿਹੜਾ ਇਹਦੇ ਲੇਟ ਲੱਗੇ ਝੋਨੇ, ਜਿਹੜਾ ਸਭ ਤੋਂ ਪਹਿਲਾਂ ਲੱਗਾ ਹੈ ਉਹਦੀ ਚੈੱਕ ਕਰੋ ਗਰੋਥ। ਆਹ ਵੇ, ਆਹ ਲੱਗਾ ਆਪਣਾ ਸਭ ਤੋਂ ਪਹਿਲਾਂ। ਅੱਜ ਪਾਣੀ ਵਾਹਵਾ ਸਵੇਰ ਦਾ ਚੜ੍ਹ ਗਿਆ ਤੇ ਉਛਲਣ ਡਿਆ ਪਿਆ ਰਾਹ ਜਿਹੜਾ ਆਪਾਂ ਬੱਧਾ।
ਔਰ ਇੱਥੇ ਟੋਆ ਪੈ ਗਿਆ ਉਹ ਯਾਰ। ਦਰਿਆ ਦੀ ਬਹੁਤ ਜ਼ਿਆਦਾ ਚੜ੍ਹਾਈ ਆ, ਕੰਡਿਆਂ ਤੋਂ ਬਾਹਰ ਹੋ ਗਿਆ। ਹੁਣ ਟਰੈਕਟਰ ਟਰਾਲੀ ਇੱਕ ਹੋਰ ਪਾਰਟ ਪਾਇਆ। ਦਰਿਆ ਦੀ ਸਪੀਡ ਤੇ ਬੜੀ ਆ ਤੇ ਪਰ ਇੰਨਾ ਵਾ ਵੀ ਇਹ ਪਾਣੀ ਮੀਂਹ ਦਾ ਯਾਰ। ਆਹ ਨਲਕੇ ਦਾ ਪਾਣੀ ਯਾਰ ਬਰਫ ਆ, ਗੇੜ ਯਾਰ ਪੀਏ ਬਰਫ। ਪਤਾ ਨਹੀਂ ਚਣਾ ਕੀ ਡੂੰਘੇ ਸੁੱਟੇ ਆ।
ਇਹ ਡੂੰਘੇ ਪਾ ਗਿਆ ਕੇਵਲ ਬੋਰ ਵਾਲਾ।
ਵਾਕਿਆ ਸਲਾਮਾਂ ਨੂੰ ਭਰਾ, ਬਾਹਲਾ ਪਾਣੀ ਠੰਡਾ ਯਾਰ। ਕੀ ਹਾਲ ਚਾਲ ਆ? ਆਪਾਂ ਹੁਣ ਝੋਨੇ ਨੂੰ ਸਾਰੇ ਨੂੰ ਗੇੜਾ ਮਾਰ ਕੇ ਖੁਦ ਵੇਖ ਕੇ ਸਾਰਾ ਝੋਨਾ, ਕੋਈ ਪੱਤਾ ਲਵੇਟ ਨਹੀਂ, ਕੋਈ ਕੀੜੀ ਕੂੜੀ ਦਾ ਅਟੈਕ ਨਹੀਂ, ਸਾਰਾ ਵੇਖ ਕੇ ਹੁਣ ਆਨੰਦ ਨਾਲ ਕੇ ਬੈਠੇ ਕੂਲਰ ਦੀ ਛਾਵੇਂ। ਆਵੇ ਸਾਡਾ ਪਾਵਲੋ ਵੇਖਣ ਡਿਆ, ਮੇਰੀ ਵੀਡੀਓ ਨਹੀਂ ਬਣਾਉਂਦੇ। ਤੇ ਹੁਣ ਤੁਹਾਡੇ ਪੈਰਾਂ ਪਿੱਛੇ ਆਪਣਾ ਵੀਰਾਂ ਦਾ ਫੇਸਬੁੱਕ ਵਾਲਿਆਂ ਦੇ ਸੰਯੋਗ ਦੇ ਨਾਲ ਆਪਣੇ ਸਾਰੇ ਟਾਸਕ ਪੂਰੇ ਹੋ ਗਏ ਆ। ਉਧਰੋਂ ਆਪਣਾ YouTube channel ਦਾ ਜਿਹੜਾ ਤਿੰਨ ਹਜ਼ਾਰ ਮਿੰਟ ਵਾਲਾ ਟਾਸਕ ਹੀ ਉਹ ਪੂਰਾ ਹੋ ਗਿਆ ਵਾ, ਹੁਣ ਚਾਰ ਹਜ਼ਾਰ ਵਾਲਾ ਰਹਿ ਗਿਆ। ਵੱਧ ਤੋਂ ਵੱਧ YouTube channel ਨੂੰ ਗਰੋ ਕਰਾਓ, ਸਬਸਕ੍ਰਾਈਬ ਵਧਾਓ, ਵਿਊ ਵਧਾਓ, ਤਾਂ ਜੋ ਇਹਦੇ ਨਾਲ ਹੋਰ ਉਤਸ਼ਾਹ ਵਧੇ ਤੇ ਤੁਹਾਡੇ ਨਾਲ ਚੰਗੀਆਂ ਚੰਗੀਆਂ ਵੀਡੀਓ ਪਾਉਂਦੇ ਰਹੀਏ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰੋ। ਸਾਰਿਆਂ ਦਾ ਧੰਨਵਾਦ। ਜੋ ਨਾ ਪਤਾ ਹੀ ਹੁਣ ਵੀ ਇੱਥੇ ਏਸੀ ਚੱਲਦਾ, ਬਾਹਰ ਗਰਮੀ ਆਣ ਕੇ ਆਨੰਦ ਨਾ ਆਵੇ।
ਆਪੇ ਬਹਿ ਜਾਂਦੀ ਆਣ ਕੇ।
ਥੱਲੇ ਬਹਿ ਜਾ, ਬਹਿ ਜਾ ਜਿੰਮੀ, ਬਹਿ ਥੱਲੇ।
ਮੈਂ ਨੀ ਉਹਨੂੰ ਨਹੀਂ ਆਈ ਪਤਾ ਲੱਗਾ।
ਉਹਨੂੰ ਮੈਂ ਵੜਨ ਨਹੀਂ ਦਿੰਦਾ, ਉਹ ਸਮਾਨ ਚੁੱਕਦਾ, ਇਹ ਸਿਆਣੀ ਆ, ਇਹ ਚੁੱਪ ਕਰਕੇ ਬਹਿ ਜਾਂਦੀ। ਉਹ ਤੇ ਭੱਜ ਕੇ ਕੰਬਲਾਂ ਤੇ ਚੜਨ ਪੈਂਦਾ ਮੇਰੇ ਲਈ ਵਿਛਾਏ। ਇਹਨੂੰ ਆਪਾਂ ਉਹਦੇ ਵਿੱਚ ਚ ਬੱਚੇ ਛੱਡਣਾ ਪੱਕਾ ਹੀ ਬਸ।
ਡੇਢ ਦਾ।
ਇੱਥੇ ਛੱਡ ਦੇ, ਇਹਦੇ ਉੱਤੇ ਹੋਈ ਬੈਂਚ ਦੇ। ਲੋ ਕਿੱਡਾ ਸੋਹਣਾ ਵੇਖੋ ਕਛੂ,
ਹੂੰ।
ਕੁਦਰਤ ਦੇ ਰੰਗ ਆ ਬਈ।
ਹਾਂਜੀ।